ਅਸੀਂ تاں ਆਜ਼ਾਦੀ ਦੀ ਖੁਸ਼ੀ ਮਨਾਉਂਦੇ ਹਾਂ, ਲੇਕਿਨ ਕੀ ਆਜ਼ਾਦੀ ਦੀ ਖੁਸ਼ੀ ਮਨਾਉਣ ਵਾਲਿਆਂ ਨੇ ਕਦੀ ਸਾਨੂੰ ਕਿਹਾ ਵੀ ਤੁਹਾਡਾ ਸਭ ਕੁਝ ਉੱਜੜ ਗਿਆ ਸੀ, ਤੁਹਾਨੂੰ ਵੀ ਅਸੀਂ ਐਪਰੀਸ਼ੀਏਟ ਕਰਦੇ ਹਾਂ, ਤੁਹਾਨੂੰ ਸਲਾਮ ਪੇਸ਼ ਕਰਦੇ ਹਾਂ ਵੀ ਤੁਸੀਂ ਸਭ ਤੋਂ ਵਧੀਆ ਕੁਰਬਾਨੀ ਦਿੱਤੀ ਹੈ? ਸੁਣਿਆ ਕਦੀ?
ਕਦੇ ਨਹੀਂ।
ਉਲਟਾ ਇਹ ਜ਼ਰੂਰ ਕਹਿ ਦੇਣਗੇ ਵੀ ਪੰਜਾਬੀਆਂ ਨੇ ਕੀਤਾ ਕੀ ਹੈ।
ਉਲਟਾ ਸਵਾਲ ਚੱਕ ਲੈਣਗੇ ਵੀ ਪੰਜਾਬੀ ਇੰਨੀ ਖੁਸ਼ੀ ਕਿਉਂ ਨਹੀਂ ਮਨਾਉਂਦੇ?
ਪੰਜਾਬੀ ਇੰਨੀ ਖੁਸ਼ੀ ਕਿਉਂ ਨਹੀਂ ਮਨਾਉਂਦੇ? ਹੁਣ ਜਦ ਅਸੀਂ ਖੁਸ਼ੀ ਤਾਂ ਮਨਾ ਹੀ ਰਹੇ ਹਾਂ, ਲੇਕਿਨ ਖੁਸ਼ੀ ਦੇ ਨਾਲ ਜਿਹੜਾ ਸਾਡਾ ਗਮ ਹੈ, ਉਹਦੇ ਵਿੱਚ ਵੀ ਤਾਂ ਸਾਂਝ ਪਾਓ ਨਾ। ਉਹਦੇ 'ਚ ਸਾਂਝ ਪਾਣੀ ਤਾਂ ਚਾਹੀਦੀ ਨਾ। ਇਹੀ ਗੱਲ ਅਸੀਂ ਆਉਣ ਵਾਲੀ ਨਸਲਾਂ ਨੂੰ ਕਹਿੰਦੇ ਹਾਂ।
ਤੁਹਾਨੂੰ ਲੱਗਦਾ ਵੀ ਸਰਕਾਰਾਂ ਨੂੰ ਕੁਝ ਕਰਨਾ ਚਾਹੀਦਾ?
ਬਿਲਕੁਲ ਕਰਨਾ ਚਾਹੀਦਾ। ਮੈਨੂੰ ਇਹ ਲੱਗਦਾ ਹੈ, ਸਭ ਤੋਂ ਪਹਿਲੀ ਗੱਲ ਤਾਂ ਦੇਖੋ, 15 ਅਗਸਤ ਵਾਲਾ ਸਾਡਾ ਆਜ਼ਾਦੀ ਦਾ ਦਿਹਾੜਾ ਹੈ, ਅਸੀਂ ਮਨਾ ਰਹੇ ਹਾਂ ਆਜ਼ਾਦੀ ਦਾ ਦਿਹਾੜਾ। ਪੂਰੇ ਪੰਜਾਬੀਆਂ ਨੇ ਉਦੋਂ ਵੀ ਮਨਾਇਆ ਜਿੱਦਣ ਆਜ਼ਾਦੀ ਹੋਈ ਸੀ। ਅਸੀਂ ਹੱਲੇ ਜਿਹੜੇ ਆ 15 ਅਗਸਤ ਤੋਂ ਅਗਲੇ ਦਿਨ ਸ਼ੁਰੂ ਹੋਏ ਸੀ। 14 ਅਗਸਤ ਨੂੰ ਥੋੜ੍ਹਾ ਥੋੜ੍ਹਾ ਰੌਲਾ ਪੈਣ ਲੱਗਿਆ, 15 ਅਗਸਤ ਨੂੰ ਸਾਰਿਆਂ ਨੇ ਤਿਰੰਗਾ ਫਹਿਰਾਇਆ, ਖੁਸ਼ੀਆਂ ਮਨਾਈਆਂ। ਹੁਣ 16, 17, 18 ਅਗਸਤ ਤੋਂ ਸ਼ੁਰੂ ਹੋ ਗਿਆ ਕਿ ਵੀ ਨਹੀਂ, ਜਾਣਾ ਹੀ ਪੈਣਾ। ਮੈਂ ਇਹ ਕਹਿਣਾ ਸਰਕਾਰ ਨੂੰ ਵੀ 15 ਅਗਸਤ ਆਜ਼ਾਦੀ ਦਿਹਾੜਾ ਮਨਾ ਲਿਆ, ਉਹ ਤੋਂ ਅਗਲੇ ਜਿਹੜੇ 15 ਦਿਨ ਗੁਜ਼ਰੇ ਆ, ਸਾਡੇ ਉਜਾੜੇ ਦੇ ਦਿਨ, ਸਾਡੀ ਵੰਡ ਦੇ ਦਿਨ, ਸਾਡੇ ਕਤਲੋ-ਗਾਰਤ ਦੇ ਦਿਨ, ਕੀ ਉਹਨਾਂ 'ਚੋਂ ਤੁਸੀਂ ਕੋਈ ਇੱਕ ਦਿਨ ਨਹੀਂ ਰੱਖਦੇ ਕਿ ਆਓ ਪੰਜਾਬੀਆਂ ਦੇ ਨਾਲ ਅਸੀਂ ਸਾਂਝ ਪਾਈਏ, ਇਸ ਦਿਨ ਨੂੰ ਅਸੀਂ ਕੌਮੀ ਯਾਦਗਾਰ ਦੇ ਤੌਰ ਤੇ ਮਨਾਵਾਂਗੇ, ਇਸ ਦਿਨ ਨੂੰ ਅਸੀਂ ਕੌਮੀ ਦੁੱਖ ਦਰਦ ਦੇ ਨਾਮ ਤੋਂ ਮਨਾਵਾਂਗੇ, ਇਸ ਦਿਨ ਨੂੰ ਅਸੀਂ ਪੰਜਾਬ ਨੂੰ ਸੈਲਿਊਟ ਦੇ ਨਾਂ ਤੋਂ ਮਨਾਵਾਂਗੇ? ਅਸੀਂ ਕੋਈ ਘੱਟ ਤਾਂ ਨਹੀਂ ਨਾ, ਪੈਰਲਲ ਕੁਰਬਾਨੀ ਦੇ ਰਹੇ ਨਾ ਜੀ। ਪੂਰੇ ਦੇਸ਼ ਦੀ ਕੁਰਬਾਨੀ ਇੱਕ ਪਾਸੇ, ਸਾਡੀ ਇੱਕ ਪਾਸੇ, ਪੈਰਲਲ ਦੇ ਰਹੇ ਹਾਂ। ਅਸੀਂ ਖੁਸ਼ੀ ਮਨਾ ਰਹੇ ਹਾਂ, ਤਿਰੰਗਾ ਲਹਿਰਾ ਰਹੇ ਹਾਂ, ਆਜ਼ਾਦੀ ਦੇ ਗੁਣ ਗਾ ਰਹੇ ਹਾਂ, ਤੇ ਉਹਦੇ ਬਾਅਦ ਜੋ ਸਾਡੇ ਨਾਲ 20 ਦਿਨਾਂ 'ਚ ਗੁਜ਼ਰਿਆ, ਉਹ ਤੁਸੀਂ ਵੀ ਤਾਂ ਸਾਡੇ ਨਾਲ ਗਮ 'ਚ ਆ ਕੇ ਖੜ੍ਹੇ ਹੋ ਨਾ। ਕੋਈ ਸਰਕਾਰ ਤਾਂ ਹੋਵੇ ਜਿਹੜੀ ਕਹਵੇ ਕਿ ਪੰਜਾਬੀਆਂ ਦੇ ਬਟਵਾਰੇ ਦਾ ਦਿਨ ਮਨਾਵਾਂਗੇ, ਬਟਵਾਰੇ 'ਚ ਜਿਹੜੇ ਸ਼ਹੀਦ ਹੋ ਗਏ ਉਹਨਾਂ ਦਾ ਦਿਨ ਮਨਾਵਾਂਗੇ, ਜਿਹੜੇ ਧੀਆਂ ਭੈਣ ਰੋਲ ਦਿੱਤੇ ਗਏ ਉਹਨਾਂ ਦਾ ਦਿਨ ਮਨਾਵਾਂਗੇ, ਕੋਈ ਸਰਵੇ ਕਮਿਸ਼ਨ ਅਪੁਆਇੰਟ ਕਰਾਂਗੇ। ਅਜੇ ਵੀ ਕਿਹੜਾ ਕਈ ਸੌ ਸਾਲ ਹੋ ਗਏ, ਹੁਣ ਵੀ ਤੁਸੀਂ ਸਰਵੇ ਕਰੋਗੇ ਤਾਂ ਵੀ ਪਤਾ ਲੱਗਣ ਲੱਗ ਪਊਗਾ ਵੀ ਕਿਹੜਾ ਕਿੱਥੇ ਰਹਿ ਗਿਆ, ਕਿਹੜਾ ਕਿੱਥੇ ਮਾਰਿਆ ਗਿਆ, ਕਿਹੜਾ ਕੀ ਛੱਡ ਕੇ ਆਇਆ, ਕਿਹੜਾ ਕੀ ਲੁਟਾ ਕੇ ਆਇਆ, ਹੁਣ ਵੀ ਪਤਾ ਲੱਗ ਜੂਗਾ। ਉਹਨਾਂ ਦੇ ਵੰਸ਼ ਬੈਠੇ ਨੇ, ਅਸੀਂ ਨਹੀਂ ਬੈਠੇ। ਸਾਨੂੰ ਪਤਾ ਨਹੀਂ ਕਿ ਸਾਡੇ ਪਰਿਵਾਰ ਨਾਲ ਕੀ ਹੋਇਆ? ਸਾਨੂੰ ਪਤਾ ਨਹੀਂ ਵੀ ਸਾਡੇ ਗੁਆਂਢੀਆਂ ਦੇ ਨਾਲ ਕੀ ਹੋਇਆ? ਸਭ ਪਤਾ ਹੈ। ਤੇ ਸਰਕਾਰ ਤਾਂ ਕੋਈ ਤਵੱਜੋ ਦਊਗੀ ਪੰਜਾਬੀਆਂ ਵੱਲ, ਤਾਂਹੀਓ ਇਹ ਸਿਲਸਿਲਾ ਜਿਹੜਾ ਅੱਗੇ ਵਧੂਗਾ। ਤਾਂ ਹੀ ਤਾਂ ਅਸੀਂ ਬਾਰ-ਬਾਰ ਇਹ ਗੱਲ ਕਹਿੰਦੇ ਹਾਂ, ਆਪਣੀ ਆਉਣ ਵਾਲੀ ਨਸਲਾਂ ਨੂੰ ਇਹ ਕਹਿੰਦੇ ਹਾਂ ਕਿ ਚਲੋ ਸਰਕਾਰ ਨਹੀਂ ਯਾਦ ਕਰਦੀ ਪਈ, ਠੀਕ ਹੈ, ਅਸੀਂ 15 ਅਗਸਤ ਦੀ ਖੁਸ਼ੀ, ਉਹਦੇ 'ਚ ਕੋਈ ਦੋ ਰਾਏ ਨਹੀਂ, ਸਾਡਾ ਦੇਸ਼ ਹੈ, ਅਸੀਂ ਦੇਸ਼ ਲਈ ਕੁਰਬਾਨੀਆਂ ਦਿੱਤੀਆਂ, ਅਸੀਂ ਕਿਹੜਾ ਕਿਰਾਏਦਾਰ ਹਾਂ? ਅਸੀਂ ਮੁਲਕ ਦੀ ਆਜ਼ਾਦੀ 'ਚ ਬਰਾਬਰ ਦੇ ਹਿੱਸੇਦਾਰ ਹਾਂ। ਤੇ ਅਸੀਂ ਦੇਸ਼ ਦੇ ਲਈ ਬਹੁਤ ਬੜੀ ਕੁਰਬਾਨੀ ਦਿੱਤੀ ਹੈ। ਅੱਜ ਵੀ ਤੁਸੀਂ ਦੇਖੋ, ਮੈਨੂਫੈਕਚਰਿੰਗ 'ਚ ਲੁਧਿਆਣਾ ਅੱਗੇ ਹੈ, ਫੌਜੀਆਂ 'ਚ ਪੰਜਾਬੀ ਸਭ ਤੋਂ ਅੱਗੇ ਹੈ, ਤੇ ਅਸੀਂ ਕੰਮ ਕਰਨ 'ਚ ਵੀ ਸਭ ਤੋਂ ਅੱਗੇ ਹਾਂ, ਕਾਮਿਆਂ 'ਚ ਸਭ ਤੋਂ ਅੱਗੇ ਪੰਜਾਬੀ ਜਿਹੜੇ ਮੌਜੂਦ ਨੇ, ਫਸਲ ਉਗਾਉਣ ਦੇ ਵਿੱਚ ਪੰਜਾਬੀ ਸਭ ਤੋਂ ਅੱਗੇ ਮੌਜੂਦ ਨੇ। ਅਸੀਂ ਇਸ ਗੱਲ ਤੋਂ ਤਾਂ ਨਹੀਂ ਭੱਜਦੇ, ਲੇਕਿਨ ਅਸੀਂ ਇਹ ਜ਼ਰੂਰ ਕਹਿਣਾ ਚਾਹੁੰਦਾ ਮੈਂ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਵੀ, 15 ਅਗਸਤ ਤੋਂ ਬਾਅਦ ਇਹ ਜਿਹੜਾ 20, 25, 30 ਅਗਸਤ ਦੇ ਦਿਨ ਆਉਂਦੇ ਆ, ਕੋਈ ਇੱਕ ਦਿਨ ਤਾਂ ਤੈਅ ਕਰੋ ਜਿਹੜਾ ਪੰਜਾਬ ਦੀ ਯਾਦਗਾਰ 'ਚ ਹੋਵੇ। ਔਰ ਫਿਰ ਪੰਜਾਬ ਨੂੰ ਕਿਤੇ ਤਾਂ ਛੱਡੋ, ਫਿਰ ਅੱਗੇ ਜਾ ਕੇ ਫਿਰ ਪੰਜਾਬ ਦੇ ਟੁਕੜੇ ਕੀਤੇ ਗਏ, ਫਿਰ ਪੰਜਾਬ ਨੂੰ ਵੰਡਿਆ ਗਿਆ। ਉਦੋਂ ਵੀ ਸਾਡਾ ਇਹੀ ਕਸੂਰ ਸੀਗਾ।
ਜੋ ਅੰਗਰੇਜ਼ਾਂ ਦੇ ਸਾਹਮਣੇ ਕਸੂਰ ਸੀ, ਫਿਰ ਵੀ ਸਾਡਾ ਇਹੀ ਕਸੂਰ ਸੀ ਕਿ ਅਸੀਂ ਸਰਮੌਰ ਬਣ ਗਏ ਸਿਆਸਤ ਦੇ ਵਿੱਚ, ਪ੍ਰਤਾਪ ਸਿੰਘ ਕੈਰੋਂ ਬਣ ਕੇ ਤੁਰ ਪਏ ਦਿੱਲੀ ਵੱਲ ਨੂੰ। ਉਦੋਂ ਵੀ ਸਾਡਾ ਇਹੀ ਕਸੂਰ ਸੀਗਾ। ਤੇ ਉਹ ਫਿਰ ਸਾਡੀ ਤਕਸੀਮ ਕਰ ਦਿੱਤੀ ਗਈ। ਤੇ ਇਸ ਲਈ ਮੈਂ ਜ਼ਰੂਰ ਕਹਿਣਾ ਚਾਹੁੰਦਾ ਪੰਜਾਬ ਸਰਕਾਰ ਨੂੰ ਖਾਸ ਕਰਕੇ ਕਿ ਇਹ ਜਿਹੜੇ ਦਿਨ ਗੁਜ਼ਰਦੇ ਨੇ ਅਗਸਤ ਦੇ, ਖਾਸ ਕਰ ਸਾਵਣ ਦਾ ਜਿਹੜਾ ਮਹੀਨਾ ਗੁਜ਼ਰਦਾ ਹੈ, ਇਹਦੇ 'ਚ ਕੋਈ ਇੱਕ ਦਿਨ ਤਾਂ ਘੱਟੋ ਘੱਟ ਇੱਕ ਐਸਾ ਤੈਅ ਕੀਤਾ ਜਾਵੇ 15 ਅਗਸਤ ਤੋਂ ਬਾਅਦ, ਚਾਹੇ ਉਹ 25 ਹੋਵੇ, ਭਾਵੇਂ 30 ਹੋਵੇ, ਭਾਵੇਂ ਜਿਹੜਾ ਵੀ ਦਿਨ, ਕੋਈ ਇੱਕ ਦਿਨ ਮੁਸਤਕਿਲ ਤੌਰ ਤੇ ਹਮੇਸ਼ਾ ਦੇ ਲਈ ਇਹ ਤੈਅ ਕੀਤਾ ਜਾਵੇ, ਜਿਹਦੇ 'ਚ ਬਟਵਾਰੇ ਦੀ ਯਾਦਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾਣਗੀਆਂ, ਜਿਹਦੇ 'ਚ ਆਪਣਾ ਗਮ ਜਿਹੜਾ ਸਾਂਝਾ ਕੀਤਾ ਜਾਏਗਾ, ਜਿਹਦੇ 'ਚ ਲੋਕਾਂ ਨੂੰ ਤਸੱਲੀ ਦਿੱਤੀ ਜਾਏਗੀ, ਤਾਂ ਕਿ ਅਸੀਂ ਆਪਣੀ ਆਉਣ ਵਾਲੀ ਨਸਲਾਂ ਨੂੰ ਆਪਣੀ ਕੁਰਬਾਨੀਆਂ ਯਾਦ ਦਿਲਾ ਸਕੀਏ, ਅਸੀਂ ਆਉਣ ਵਾਲੀ ਨਸਲਾਂ ਨੂੰ ਇਹ ਦੱਸ ਸਕੀਏ ਕਿ ਜੋ ਮੁੱਲ ਅਸੀਂ ਤਾਰਿਆ ਉਹ ਕਿਸੇ ਹੋਰ ਨੇ ਨਹੀਂ ਉਤਾਰਿਆ, ਤਾਂ ਕਿ ਇਤਿਹਾਸ ਜਿਹੜਾ ਹੈ ਉਹ ਕਿਤੇ ਨਾ ਕਿਤੇ ਜਾ ਕੇ ਮਿੱਟੀ 'ਚ ਨਾ ਰਲ ਜਾਵੇ, ਇਤਿਹਾਸ ਨਾ ਖਤਮ ਹੋ ਜਾਵੇ। ਉਸ ਇਤਿਹਾਸ ਨੂੰ ਜ਼ਿੰਦਾ ਰੱਖਣ ਦੇ ਲਈ ਇਹਨਾਂ ਗੱਲਾਂ ਦਾ ਚਰਚਾ ਜਿਹੜਾ ਹੈ ਉਹ ਹੁੰਦੇ ਰਹਿਣਾ ਚਾਹੀਦਾ।
ਤਾਂ ਲੱਗਦਾ ਵੀ ਕਿਤੇ ਨਾ ਕਿਤੇ ਯੂਟਿਊਬ ਆਉਣ ਕਰਕੇ ਲੋਕਾਂ ਨੂੰ ਇਸ ਇਤਿਹਾਸ ਬਾਰੇ ਜ਼ਿਆਦਾ ਜਾਣਕਾਰੀ ਵੀ ਹੋਈ ਹੈ ਕਿਤੇ ਨਾ ਕਿਤੇ।
ਦੇਖੋ, ਅਗਰ ਯੂਟਿਊਬ ਨਹੀਂ ਹੁੰਦੀ ਤੇ ਲੋਕਾਂ ਨੇ ਕਲਮ ਨਾਲ ਲਿਖਣਾ ਸੀ। ਅਸੀਂ ਜਿੰਨਾ ਕੁਝ ਪੜ੍ਹਿਆ ਹੁਣ ਤੱਕ, ਯੂਟਿਊਬ ਤਾਂ ਅਜੇ 2-4 ਸਾਲ ਹੋਏ ਆ। ਅਸੀਂ ਜੋ ਕੁਝ ਹੁਣ ਤੱਕ 47 ਬਾਰੇ ਪੜ੍ਹਿਆ, ਉਹ ਕਿਤਾਬਾਂ 'ਚ ਹੀ ਪੜ੍ਹਿਆ। ਤੇ ਇਸ ਲਈ ਯੂਟਿਊਬ ਹੈ ਜਾਂ ਕਿਤਾਬਾਂ ਹੈ, ਇਹ ਤਾਂ ਇੱਕ ਕੰਮ ਕਹਿਣ ਦਾ ਮਤਲਬ ਹੈ ਕਿ ਸਿਲਸਿਲਾ ਹੈ, ਮਤਲਬ ਜਿਹੜਾ ਵੀ ਤੁਹਾਨੂੰ ਜ਼ਰੀਆ ਚੰਗਾ ਲੱਗਦਾ ਹੈ, ਜ਼ਰੀਆ ਹੈ। ਤੇ ਜਿਹੜੇ ਵੀ ਜ਼ਰੀਏ ਤੁਹਾਨੂੰ ਲੋਕਾਂ ਤੱਕ ਪਹੁੰਚਾ ਸਕਦੇ, ਪਹਿਲਾਂ ਅਖਬਾਰ ਹੁੰਦੇ ਸੀ ਜ਼ਿਆਦਾ, ਫਿਰ ਰਸਾਲੇ ਆਉਣ ਲੱਗ ਪਏ, ਪੰਫਲੇਟ ਛਪਣ ਲੱਗ ਪਏ, ਕਿਤਾਬਾਂ ਆ ਗਈਆਂ, ਫਿਰ ਉਸ ਤੋਂ ਬਾਅਦ SMS ਸ਼ੁਰੂ ਹੋ ਗਏ, ਫਿਰ ਫੇਸਬੁੱਕ ਆ ਗਈ, ਹੁਣ ਯੂਟਿਊਬ ਆ ਗਈ, ਕੱਲ੍ਹ ਨੂੰ ਕੁਝ ਹੋਰ ਆ ਜਾਏਗਾ। ਲੇਕਿਨ ਇਤਿਹਾਸ ਨੂੰ ਸੰਜੋ ਕੇ ਰੱਖਣਾ ਬਹੁਤ ਜ਼ਰੂਰੀ ਹੈ ਔਰ ਇਸ ਲਈ ਮੈਂ ਸਰਕਾਰ ਨੂੰ ਬਾਰ-ਬਾਰ ਬੇਨਤੀ ਕਰਦਾ ਕਿ ਪੰਜਾਬੀਆਂ ਦਾ ਜਿਹੜਾ ਇਹ ਇਤਿਹਾਸ ਹੈ, ਵੰਡ ਦਾ ਜਿਹੜਾ ਦੁੱਖ ਔਰ ਦਰਦ ਦਾ ਇਤਿਹਾਸ ਹੈ, ਇਸ ਨੂੰ ਕਦੀ ਫਰਾਮੋਸ਼ ਜਿਹੜਾ ਉਹ ਨਹੀਂ ਕਰਨਾ ਚਾਹੀਦਾ।
ਕਈ ਵਾਰੀ ਤਸਵੀਰਾਂ ਦੇਖ ਕੇ ਮਨ ਦੁਖਦਾ ਵੀ ਹੈ ਵੀ ਮੁਲਤਾਨ ਵਰਗਾ ਏਰੀਆ, ਜਿਹੜਾ ਏਰੀਆ ਸੀਗਾ ਵੀ ਉਹ ਹਿੰਦੂ ਸਿੱਖਾਂ ਦਾ ਏਰੀਆ ਕਹਿਲਾਂਦਾ ਸੀ। ਪੰਜਾਬ ਦਾ ਹੀ, ਆਪਾਂ ਲੁਧਿਆਣੇ ਦਾ ਹੀ ਪਿੰਡ ਲਾ ਲਈਏ, ਵੈਸੇ ਰਾਏਕੋਟ ਦਾ ਆਂਡਲੂ ਪਿੰਡ, ਉਹ ਮੁਸਲਮਾਨਾਂ ਦਾ ਸੀ। ਕਿਸ ਤਰੀਕੇ ਨਾਲ ਦੋਨੋਂ ਪਾਸੇ ਉਜੜੇ ਨੇ?
ਦੇਖੋ, ਅਗਰ ਉਜਾੜੇ ਦੀ ਗੱਲ ਕਰਾਂਗੇ ਤੇ ਬਹੁਤ ਬੁਰੀ ਤਰ੍ਹਾਂ ਉਜੜੇ। ਇੱਕ ਤਾਂ ਹੁੰਦਾ ਨਾ ਥੋੜ੍ਹਾ ਬਹੁਤ ਉਜੜਨਾ, ਇੱਕ ਹੁੰਦਾ ਬਿਲਕੁਲ ਜੜ੍ਹੋਂ ਉਜਾੜ ਦੇਣਾ। ਇਹ ਬਹੁਤ ਬੁਰੀ ਤਰ੍ਹਾਂ ਉਜਾੜਾ ਹੈ। ਇਹ ਵਾਲਾ ਜਿਹੜਾ ਉਜਾੜਾ ਹੈ, ਇਹ ਕੋਈ ਮਾਮੂਲੀ ਉਜਾੜਾ ਨਹੀਂ ਹੈ। ਔਰ ਇਹ ਤਾਂ ਤੁਸੀਂ ਰੱਬ ਦਾ ਸ਼ੁਕਰ ਮਨਾਓ, ਪਤਾ ਨਹੀਂ ਇਸ ਮਿੱਟੀ ਦਾ ਕਮਾਲ ਹੈ, ਖੁਦਾ ਦੀ ਇੱਥੇ ਰਹਿਮਤ ਹੈ ਕਿ ਇਸ ਮਿੱਟੀ ਦੇ ਵਿੱਚ ਨਫ਼ਰਤ ਹੈ ਨਹੀਂ ਕਿਤੇ। ਉਜਾੜੇ ਤੋਂ ਬਾਅਦ ਵੀ ਅਸੀਂ ਲੋਕ ਵਸਣ ਦੀ ਗੱਲ ਕਰਦੇ ਹਾਂ।
ਦੀ ਗੱਲ ਕਰਦੇ ਹਾਂ।
ਉਜਾੜੇ ਤੋਂ ਬਾਅਦ ਵੀ ਅਸੀਂ ਦੋਸਤੀ ਦਾ ਹੱਥ ਵਧਾਉਂਦੇ ਪਏ ਹਾਂ। ਉਜਾੜੇ ਤੋਂ ਬਾਅਦ ਵੀ ਅਸੀਂ ਜੱਫੀਆਂ ਪਾਉਂਦੇ ਪਏ ਹਾਂ। ਉਜਾੜੇ ਤੋਂ ਬਾਅਦ ਵੀ ਇੱਕ ਦੂਜੇ ਨੂੰ ਮੁਹੱਬਤ ਨਾਲ ਦੇਖਦੇ ਹਾਂ। ਉਜਾੜੇ ਤੋਂ ਬਾਅਦ ਵੀ ਸਾਡੇ ਆਂਸੂ ਇੱਕ ਦੂਜੇ ਨੂੰ ਦੇਖ ਕੇ ਆ ਜਾਂਦੇ ਨੇ। ਉਜਾੜੇ ਤੋਂ ਬਾਅਦ ਵੀ ਅਸੀਂ ਉਡੀਕਦੇ ਹਾਂ ਕਿ ਯਾਰ ਇੱਕ ਵਾਰੀ ਘੱਟੋ ਘੱਟ ਆਪਣੀ ਮਾਤਰ ਭੂਮੀ ਨੂੰ ਦੇਖ ਲਈਏ, ਭਾਵੇਂ ਉੱਧਰਲੇ ਹੋਣ, ਭਾਵੇਂ ਇੱਧਰਲੇ ਹੋਣ। ਤੇ ਇਸ ਲਈ ਉਹ ਖਤਰਨਾਕ ਉਜਾੜਾ ਸੀਗਾ। ਤੇ ਮੈਂ ਤਾਂ ਹਮੇਸ਼ਾ ਹੀ ਦੁਆ ਕਰਦਾ ਹੁੰਦਾ ਕਿ ਐਸਾ ਸਮਾਂ ਕਿਸੇ ਕੌਮ ਤੇ ਨਾ ਆਵੇ।
ਜੋ ਪੰਜਾਬ ਨਾਲ ਬੀਤਿਆ ਹੈ, ਜੋ ਪੰਜਾਬ ਦੇ ਨਾਲ ਹੋਇਆ ਹੈ, ਜੋ ਪੰਜਾਬੀਆਂ ਨੇ ਆਪਣੇ ਪਿੰਡੇ ਤੇ ਹੰਢਾਇਆ ਹੈ, ਐਸਾ ਸਮਾਂ ਕਦੀ ਕਿਸੇ ਕੌਮ ਦੇ ਉੱਤੇ ਨਾ ਆਵੇ। ਇਹ ਉਹਨਾਂ ਨੂੰ ਹੀ ਪੁੱਛੋ ਜਿਨ੍ਹਾਂ ਨੇ ਆਪਣੇ ਹੱਸਦੇ ਵਸਦੇ ਘਰ ਜਿਹੜੇ ਹੈ ਉਹ ਉਜਾੜ ਦਿੱਤੇ। ਇਹਦੀ ਤਕਲੀਫ ਉਹੀ ਮਹਿਸੂਸ ਕਰ ਸਕਦੇ, ਹੋਰ ਕੋਈ ਨਹੀਂ ਮਹਿਸੂਸ
ਕਦੇ ਗੁਆਂਢੀਆਂ ਤੇ ਥੋੜ੍ਹਾ ਜਿਹਾ ਗੁੱਸਾ ਵੀ ਆਉਂਦਾ? ਕਿ ਮੈਂ ਪੜ੍ਹ ਰਿਹਾ ਸੀਗਾ ਵੀ 300 ਗੁਰਦੁਆਰਾ ਸਾਹਿਬ ਸੀ ਉੱਥੇ, ਹੁਣ ਗਿਣਤੀ ਦੇ 12-13 ਇੰਨੇ ਹੀ ਰਹਿ ਗਏ ਨੇ, ਬਾਕੀਆਂ ਦੇ ਹਾਲਾਤ ਬੜੇ ਮਾੜੇ ਹੋਏ ਨੇ। ਹੋਰ ਵੀ ਕਈ ਗੱਲਾਂ ਨੇ, ਕਦੇ ਗੁਆਂਢੀਆਂ ਤੇ ਆਉਂਦਾ ਗੁੱਸਾ?
ਦੇਖੋ, ਇੱਦਾਂ ਹੈ ਕਿ ਅਗਰ ਅਸੀਂ ਦੋਨੋਂ ਪੰਜਾਬਾਂ ਨੂੰ ਆਪਸ ਦੇ ਵਿੱਚ ਦੇਖਦੇ ਹਾਂ, ਹੁੰਦਾ ਇਹ ਹੈ, ਮਿਸਾਲ ਦੇ ਤੌਰ ਤੇ ਮੈਂ ਆਪਣੀ ਗੱਲ ਕਰਦਾ, ਅਸੀਂ ਸੋਚਦੇ ਹਾਂ ਜਿੱਦਾਂ ਕੋਈ ਮਸਜਿਦ ਬੰਦ ਪਈ ਹੈ ਵੀ ਖੁਲ੍ਹਵਾਈਏ, ਸਰਕਾਰ ਜਾਂ ਪਿੰਡ ਦੇ ਲੋਕਾਂ ਕੋਲ ਅਸੀਂ ਜਾਵਾਂਗੇ, ਉਹ ਕਹਿਣਗੇ ਖੋਲ੍ਹ ਲਓ।
ਖੋਲ੍ਹ।
ਖੋਲ੍ਹ ਵੀ ਲਈਏ, ਉੱਥੇ ਨਮਾਜ਼ ਕੌਣ ਪੜ੍ਹੇ? ਕੋਈ ਹੈ ਹੀ ਨਹੀਂ ਪਿੰਡ 'ਚ। ਇਹੀ ਹਾਲਤ ਉੱਧਰਲੇ ਪੰਜਾਬ ਦੀ। ਤੁਸੀਂ ਜਾਓਗੇ, ਤੁਸੀਂ ਕਹੋਗੇ ਗੁਰਦੁਆਰਾ ਸਾਹਿਬ ਖੋਲ੍ਹ ਲਈਏ, ਖੋਲ੍ਹ ਲਓ। ਸਰਕਾਰ ਤਾਂ ਆਪ ਕਦੀ ਨਨਕਾਣਾ ਸਾਹਿਬ ਨੂੰ ਡਿਵੈਲਪ ਕਰ ਰਹੀ, ਕਦੀ ਕਰਤਾਰਪੁਰ ਸਾਹਿਬ ਨੂੰ ਡਿਵੈਲਪ ਕਰ ਰਹੀ। ਉੱਥੇ ਦੇ ਪੰਜਾਬੀ ਮੁਸਲਮਾਨਾਂ ਨੂੰ ਕਹੋਗੇ, ਖੋਲ੍ਹੋ ਜੀ। ਕੋਈ ਹੋਵੇ ਉੱਥੇ ਰਹਿਣ ਵਾਲਾ, ਕੋਈ ਵਸਣ ਵਾਲਾ ਹੋਵੇ ਤੇ ਉਹ ਖੋਲ੍ਹੇ। ਜਦ ਕੋਈ ਜੀਅ ਹੀ ਨਹੀਂ ਹੈਗਾ, ਕੋਈ ਬੰਦਾ ਹੀ ਨਹੀਂ ਹੈ ਜਿਹਨੇ ਉਹਨੂੰ ਸਰਵਾਈਵ ਕਰਨਾ ਹੈ, ਤੇ ਫਿਰ ਉਹ ਆਉਣ ਵਾਲੀ ਨਸਲਾਂ ਦੇ ਲਈ, ਫਿਰ ਅਸੀਂ ਜਾਂਦੇ ਹਾਂ ਜਦੋਂ ਦੁਬਾਰਾ, ਅਸੀਂ ਕਹਿੰਦੇ ਪਹਿਲਾਂ ਤਾਂ ਨਾਲੋਂ ਜ਼ਿਆਦਾ ਹਾਲਤ ਹੁਣ ਖਰਾਬ ਹੈ। ਐਸੇ ਕਿੱਸੇ ਬਹੁਤ ਸਾਰੇ ਹੈ। ਔਰ ਪੰਜਾਬ ਦੀ ਜਿਹੜੀ ਇਹ ਤਕਲੀਫ ਹੈ, ਮੈਂ ਚੱਲਦੇ ਚੱਲਦੇ ਤੁਹਾਨੂੰ ਦੱਸਦਾ ਜਾਵਾਂ, ਇਹ ਇਕੱਲੀ ਰਾਜਪੁਰੇ ਤੱਕ ਨਹੀਂ ਹੈ, ਇਹਦਾ ਤਕਲੀਫ ਦਿੱਲੀ ਦੀ ਬਰੂਹਾਂ ਤੱਕ ਹੈ। ਤੁਸੀਂ ਰੋਹਤਕ ਜਾਓ, ਜੀਂਦ ਜਾਓ, ਕੀ ਸਮਝੋ, ਅੰਬਾਲੇ ਨੂੰ ਦੇਖੋ, ਜਾਓ ਤਾਂ ਸਹੀ ਕਿਤੇ, ਅੱਗੇ ਤਾਂ ਵਧੋ ਤਾਂ ਸਹੀ, ਉੱਥੋਂ ਤੱਕ ਲੋਕੀ ਉੱਜੜ ਕੇ ਗਏ ਨੇ। ਔਰ ਉੱਧਰਲੇ ਪਾਸੇ ਪੰਜਾਬ ਦੀ ਜਿਹੜੀ ਤਕਲੀਫ ਹੈ, ਲਾਹੌਰ, ਫੈਸਲਾਬਾਦ ਤੱਕ ਨਹੀਂ ਹੈ, ਪਿਸ਼ਾਵਰ ਤੱਕ ਦੇ ਜਿਹੜੇ ਹਿੰਦੂ ਸਿੱਖ ਪਰਿਵਾਰ ਸੀਗੇ, ਕਿੱਥੇ ਉਹ ਦੂਜੇ ਸੂਬੇ 'ਚ ਲੱਗਦਾ, ਉੱਥੇ ਤੱਕ ਦੇ ਲੋਕਾਂ ਨੇ ਇਸ ਤਕਲੀਫ ਨੂੰ ਮਹਿਸੂਸ ਕੀਤਾ ਹੈ।
ਦੂਜੇ ਸੂਬੇ 'ਚ।
ਜਦੋਂ ਵੰਡ ਹੋਈ ਨਾ ਪੰਜਾਬ ਦੀ ਵਜ੍ਹਾ ਨਾਲ, ਕਿਉਂਕਿ ਪੰਜਾਬ ਭਾਰਤ ਦੀ ਰੀੜ੍ਹ ਦੀ ਹੱਡੀ ਸੀ ਉਸ ਵੇਲੇ, ਅੱਧਾ ਮੁਲਕ ਇੱਧਰ, ਅੱਧਾ ਇੱਧਰ, ਅਸੀਂ ਵਿੱਚ ਖੜ੍ਹੇ ਸੀ ਨਾ ਜੀ। ਅਸੀਂ ਜੋੜਿਆ ਹੋਇਆ ਸੀਗਾ ਇਸ ਅਖੰਡ ਭਾਰਤ ਨੂੰ। ਇਹ ਰੀੜ੍ਹ ਦੀ ਹੱਡੀ ਸੀਗੀ। ਇੱਧਰਲੇ ਪਾਸੇ ਵੀ ਓਨਾ ਹੀ ਮੁਲਕ ਸੀ, ਇੱਧਰਲੇ ਪਾਸੇ ਵੀ ਓਨਾ ਹੀ ਮੁਲਕ ਸੀ। ਤੇ ਪੰਜਾਬ ਨੂੰ ਤੋੜਨ ਨਾਲ ਕੀ ਨੁਕਸਾਨ ਹੋਇਆ? ਇੱਧਰਲੇ ਪਾਸੇ ਦਾ ਪੂਰਾ ਮੁਲਕ ਸਾਡੇ ਹੱਥੋਂ ਨਿਕਲ ਗਿਆ। ਤੇ ਫਿਰ ਜਦ ਵੰਡੀ ਪਈ, ਉਸ ਮੁਲਕ ਦੀ ਨੁੱਕੜ ਤੋਂ ਵੀ ਲੋਕਾਂ ਨੂੰ ਉੱਜੜਨਾ ਪਿਆ, ਇਸ ਮੁਲਕ ਦੀ ਨੁੱਕੜ ਤੋਂ ਵੀ ਲੋਕਾਂ ਨੂੰ ਉੱਜੜਨਾ ਪਿਆ। ਤੁਸੀਂ ਦਿੱਲੀ ਜਾਓ, ਮੇਵਾਤ 'ਚ ਚਲੇ ਜਾਓ, 47 ਦੇ ਜਿਹੜੇ ਉਜਾੜੇ ਨੇ ਉੱਥੇ ਤੱਕ ਅਸਰ ਕੀਤੇ ਨੇ, ਉੱਥੋਂ ਤੱਕ ਲੋਕਾਂ ਨੂੰ ਪਾਕਿਸਤਾਨ ਜਾਣਾ ਪਿਆ। ਇੱਧਰ ਚਲੇ ਜਾਓ ਰਾਜਸਥਾਨ ਦੇ ਵਿੱਚ।
ਆਪਣੀਆਂ ਜ਼ਿੰਦਗੀਆਂ ਬਚਾ ਬਚਾ ਕੇ ਪੈਦਲ ਪੈਦਲ ਕਿੱਦਾਂ ਨਿਕਲੇ ਹੋਣਗੇ।
ਇਸ ਲਈ ਮੈਂ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਵੀ ਇਸ ਦੁਖਾਂਤ ਦਾ ਇੱਕ ਦਿਨ ਹੋਣਾ ਚਾਹੀਦਾ। ਉਹ ਸਿਰਫ ਇਸ ਲਈ ਹੋਣਾ ਚਾਹੀਦਾ ਤਾਂ ਕਿ ਅਸੀਂ ਆਉਣ ਵਾਲੀ ਨਸਲਾਂ ਨੂੰ ਇਹ ਦੱਸ ਸਕੀਏ ਕਿ ਅਸੀਂ ਇਸ ਆਜ਼ਾਦੀ ਦਾ ਬਹੁਤ ਵੱਡਾ ਮੁੱਲ ਦਿੱਤਾ ਹੈ ਔਰ ਇਸ ਮੁੱਲ ਨੂੰ ਤਾਰਨ ਤੋਂ ਬਾਅਦ ਅਸੀਂ ਫਿਰ ਇੱਕ ਬੜੀ ਹਿੰਮਤ ਦੇ ਨਾਲ, ਆਪਣੇ ਰੱਬ ਤੇ ਯਕੀਨ ਰੱਖ ਕੇ, ਅਕਾਲ ਪੁਰਖ ਤੇ ਯਕੀਨ ਰੱਖ ਕੇ ਅਸੀਂ ਇੱਕ ਵਾਰੀ ਫਿਰ ਮੈਦਾਨ 'ਚ ਉਤਰੇ ਹਾਂ। ਅਸੀਂ ਇੱਕ ਵਾਰ ਫਿਰ ਆਪਣੇ ਆਪ ਨੂੰ ਸਟੈਂਡ ਵੀ ਕੀਤਾ ਹੈ, ਫਿਰ ਆਪਣੇ ਆਪ ਨੂੰ ਵਿਕਸਿਤ ਵੀ ਕੀਤਾ ਹੈ ਔਰ ਫਿਰ ਦੇਸ਼ ਦੀ ਜਿਹੜੀ ਤਰੱਕੀ ਹੈ, ਦੇਸ਼ ਦੀ ਜਿਹੜੀ ਉੱਨਤੀ ਹੈ, ਉਹਦੇ ਵਿੱਚ ਵੀ ਅਸੀਂ ਸਭ ਤੋਂ ਵੱਡਾ ਯੋਗਦਾਨ ਪਾਉਣ ਵਾਲਿਆਂ 'ਚ ਸ਼ਾਮਲ ਹੋ ਗਏ। ਇਹ ਆਜ਼ਾਦੀ ਦੇ ਦਿਨ ਤਾਂ ਨੇ, ਹੈਗੇ ਨੇ, ਲੇਕਿਨ ਇਸ ਦੇ ਨਾਲ ਨਾਲ ਪੰਜਾਬ ਦੇ ਲਈ, ਪੰਜਾਬੀਆਂ ਦੇ ਲਈ ਬੜੇ ਦੁੱਖ ਦੇ ਦਿਨ ਨੇ। ਬੜੀ ਅਜ਼ਮਾਇਸ਼ ਦਾ ਸਮਾਂ ਉਦੋਂ ਸਾਡੇ ਤੇ ਗੁਜ਼ਰਿਆ ਹੈ ਔਰ ਐਸੇ ਜ਼ਖਮ ਦੇ ਕੇ ਗਿਆ ਹੈ ਕਿ ਜਿਨ੍ਹਾਂ ਦੀ ਠੇਸ ਜਿਹੜੀ ਹੈ, ਜਿਨ੍ਹਾਂ ਦੀ ਦਰਦ ਜਿਹੜਾ ਹੈ, ਉਹ ਅੱਜ ਵੀ ਜਿਹੜਾ ਅਸੀਂ ਲੋਕ ਮਹਿਸੂਸ ਕਰਦੇ ਹਾਂ।
ਕਾਰਨ ਕੀ ਰਿਹਾ? ਮੈਂ ਸ਼ੁਰੂਆਤ ਦੇ ਵਿੱਚ ਕਿਹਾ ਵੀ ਲੜਾਈ ਇਕੱਠੇ ਲੜੀ। ਜੇ ਆਪਾਂ ਗੱਲ ਕਰਦੇ ਹਾਂ, ਬੜੇ ਸੁਤੰਤਰਤਾ ਸੈਨਾਨੀ ਜਿਹੜੇ ਆ, ਉਹ ਮੁਸਲਿਮ ਵੀ ਨੇ, ਸਿੱਖ ਵੀ ਨੇ, ਹਿੰਦੂ ਵੀ ਨੇ। ਆਪਾਂ ਦੇਸ਼ ਦੀ ਆਜ਼ਾਦੀ ਲਈ ਲੜਾਈਆਂ ਤਾਂ ਇਕੱਠੀਆਂ ਲੜਦੇ ਰਹੇ, ਪਰ ਜਦੋਂ ਦੇਸ਼ ਆਜ਼ਾਦ ਹੋਇਆ, ਉਦੋਂ ਆਪਸ 'ਚ ਹੀ ਲੜ ਪਏ।
ਅਸਲ ਦੇ ਵਿੱਚ ਕੀ ਹੈ ਕਿ ਪੰਜਾਬ ਦੇ ਖਿਲਾਫ ਮੈਂ ਸਮਝਦਾ ਹਾਂ ਕਿ ਇੱਕ ਬਹੁਤ ਵੱਡੀ ਸਾਜ਼ਿਸ਼ ਜਿਹੜੀ ਹੈ, ਉਹ ਜੰਗ ਆਜ਼ਾਦੀ ਦੇ ਦੌਰਾਨ ਹੀ ਤਿਆਰ ਕਰ ਦਿੱਤੀ ਗਈ ਸੀ। ਅੱਜ ਹੁਣ ਆਪਾਂ ਕਹਾਂਗੇ ਵੀ ਪੰਜਾਬ ਦੇ ਖਿਲਾਫ ਹੀ ਕਿਉਂ ਸਾਜ਼ਿਸ਼ ਤਿਆਰ ਕੀਤੀ ਗਈ ਤੇ ਕਿਉਂ ਬਾਕੀ ਸੂਬੇ ਨਹੀਂ ਸੀਗੇ ਭਾਰਤ ਦੇ ਵਿੱਚ? ਸੁਤੰਤਰਤਾ ਸੰਗਰਾਮ ਤਾਂ ਸਾਰੀ ਜਗ੍ਹਾ ਹੀ ਲੜਿਆ ਜਾ ਰਿਹਾ ਸੀ। ਪੰਜਾਬੀ ਹੀ ਕਿਉਂ? ਪੰਜਾਬੀ ਇਸ ਲਈ ਕਿਉਂਕਿ ਪੰਜਾਬ ਦੇ ਜਿਹੜੇ ਲੋਕ ਸੀਗੇ, ਉਹਨਾਂ ਨੇ ਜਿਹੜੀ ਜੰਗ ਆਜ਼ਾਦੀ ਦੀ ਲੜਾਈ ਲੜੀ ਹੈ ਨਾ, ਉਹ ਪੂਰੇ ਦੇਸ਼ 'ਚ ਘੱਟ ਗਿਣਤੀ ਹੋਣ ਦੇ ਬਾਵਜੂਦ ਫਰੰਟ ਲਾਈਨ ਦੇ ਉੱਤੇ ਜਾ ਕੇ ਲੜੀ। ਜਦ ਵੀ ਕੋਈ ਕੌਮ ਜਾਂ ਕੋਈ ਬੰਦਾ ਜਾਂ ਕੋਈ ਸੰਸਥਾ ਜਾਂ ਕੋਈ ਅਲੱਗ-ਅਲੱਗ ਤਰ੍ਹਾਂ ਦੇ ਲੋਕ ਕਿਸੇ ਵੀ ਫੀਲਡ ਦੇ ਵਿੱਚ ਉਹ ਜਦ ਮੋਢੀ ਬਣ ਜਾਂਦੇ, ਅੱਗੇ ਚਲੇ ਜਾਂਦੇ ਆ ਤੇ ਉਹ ਟਾਰਗੇਟ ਦੇ ਉੱਤੇ ਆ ਜਾਂਦੇ। ਤੇ ਅੰਗਰੇਜ਼ ਦਾ ਟਾਰਗੇਟ ਦੇ ਵਿੱਚ ਪੰਜਾਬੀ ਇੱਕ ਨੰਬਰ ਤੇ ਆ ਗਏ। ਕਿਉਂ? ਕਿਉਂਕਿ ਪੰਜਾਬ ਦੇ ਲੋਕ ਜਿਹੜੇ ਸੀਗੇ ਉਸ ਵੇਲੇ, ਉਹਨਾਂ 'ਚ ਜਿਹੜੀ ਗਿਣਤੀ ਹੈ ਮੁਸਲਮਾਨਾਂ ਦੀ, ਸਿੱਖਾਂ ਤੇ ਹਿੰਦੂਆਂ ਦੀ, ਇਹ ਤਿੰਨ ਕੌਮਾਂ ਹੀ ਉਸ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਤਾਕਤਵਰ ਸੀਗੀਆਂ। ਤੇ ਇਹਨਾਂ ਨੇ ਰਲ ਮਿਲ ਕੇ ਬੜੀ ਜੱਦੋ-ਜਹਿਦ ਦੇ ਨਾਲ, ਯਾਨੀ ਬਾਕੀ ਸੂਬਿਆਂ ਨਾਲੋਂ ਹਾਲਾਂਕਿ ਅਸੀਂ ਘੱਟ ਸੀਗੇ, ਉਹਦੇ ਬਾਵਜੂਦ ਜਿਹੜੀ ਜੰਗ ਲੜੀ ਹੈ ਆਜ਼ਾਦੀ ਦੀ, ਉਹ ਇਸ ਤਰੀਕੇ ਨਾਲ ਲੜੀ ਕਿ ਅੰਗਰੇਜ਼ ਸਾਨੂੰ ਅਲੱਗ ਤੋਂ ਸ਼ਨਾਖਤ ਦੇਣ ਲੱਗ ਪਿਆ ਕਿ ਵੀ ਇਹਨਾਂ ਤੇ ਕਾਬੂ ਪਾਉਣਾ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ।
ਤੇ ਇਸ ਲਈ ਅੰਗਰੇਜ਼ ਨੇ ਇੱਕ ਸਾਜ਼ਿਸ਼ ਜਿਹੜੀ ਹੈ ਤਿਆਰ ਕੀਤੀ ਕਿ ਜਿਹੜੇ ਲੋਕ, ਕਿਉਂਕਿ ਫੁੱਟ